ਦੇਖੋ ਮੈਂ ਤੁਹਾਨੂੰ ਦੁਬਾਰਾ ਦਿਖਾ ਰਿਹਾ ਵੀ ਨੋਟਾਂ ਦੇ ਭਰੇ ਹੋਏ ਤਿੰਨ ਬੈਗ ਤਿੰਨ ਬੈਗ ਫੇਰ ਤੁਹਾਨੂੰ ਦਿਖਾ ਲਗਾ ਇੱਕ ਵਾਰ ਵੀ ਅਫਸਰ ਨਹੀਂ ਆਏ ਨੋਟਾਂ ਦੇ ਭਰੇ ਹੋਏ ਤਿੰਨ ਬੈਗ ਇਹ ਬੇਨੇ ਸਾਹਮਣੇ ਇਨਫੋਰਮੇਸ਼ਨ ਦੇ ਮੁਤਾਬਕ ਇਹ ਜ਼ਮੇਵਾਰ ਰੁਪਈਆ ਇੱਕ ਕਿਤਨਾ ਕਿਤੇ ਹਵਾਲੇ ਦਾ ਰੁਪਈਆ ਪੁਲਿਸ ਦੇ ਕੋਲ ਪਿਆ ਆਹ ਦੇਖ ਲਓ ਇਹ ਪੁਲਿਸ ਸਾਰੀ ਟੀਮ ਆ ਪਰ ਹੈਰਾਨੀ ਦੀ ਗੱਲ ਬੜੀ ਆ ਕਿ ਜਿਹੜੇ ਬੰਦੇ ਇਹਨਾਂ ਨੇ ਫੜੇ ਉਹ ਆਪਣੀ ਮਰਜ਼ੀ ਨਾਲ ਬਾਹਰ ਫੋਨ ਕਰ ਰਹੇ ਆ ਇੱਕ ਸ਼ਖਸ ਖੜਾ ਇਹ ਇੱਕ ਅਫੀਸਰ ਰੈਂਕ ਦੇ ਅਧਿਕਾਰੀ ਖੜੇ ਨੇ ਡੀਐਸਪੀ ਸਾਹਿਬ ਨਿਕਲ ਗਏ ਪਰ ਦੇਖੋ ਤੁਸੀਂ ਮਜਰੀ ਗਲ ਦੇਖੋ ਬਾਕੀ ਦੇ ਬੰਦੇ ਸਾਰੇ ਉਹ ਸਾਹਮਣੇ ਖੜੇ ਆਪਣੀ ਮਰਜ਼ੀ ਨਾਲ ਫੋਨ ਤੇ ਗੱਲਾਂ ਕਰ ਰਹੇ ਨੇ ਸਾਰੇ ਨਿਕਲ ਵੀ ਗਏ ਨਿਕਲ ਵੀ ਗਏ ਨਹੀਂ ਦੇਖੋ ਆਏ ਕਮਲਾ ਜਮ ਖੜਾ ਵਿਚਾਰਾ ਪੰਜਾਬ ਹੌਂਗਾਰਡ ਦਾ ਆ ਗੱਡੀ ਆ ਦੇਖੋ ਇੱਕ ਗੱਡੀ ਦੇ ਵਿੱਚੋਂ ਸਾਰਾ ਕੈਸ਼ ਬਰਾਮਦ ਹੋਇਆ ਇੱਕ ਗੱਡੀ ਦੇ ਵਿੱਚੋਂ ਹਾਈ ਟੈਕ ਨਾਕੇ ਤੇ ਗੱਡੀ ਦੇ ਵਿੱਚੋਂ ਬਰਾਮਦ ਕੀਤਾ ਕੈਸ਼ ਕਿੰਨਾ ਕੈਸ਼ ਆ ਕਿਹੜੀ ਗੱਡੀ ਸੀ ਕਿੰਨੇ ਵਜੇ ਦਾ ਟਾਈਮ ਸੀ ਕਿੰਨਾ ਕੈਸ਼ ਬਰਾਮਦ ਕੀਤਾ ਇਹ ਕੱਲ ਬੀਤੀ ਰਾਤ ਕੋਈ 11 ਵਜੇ ਰਾਤ ਹਾਈ ਟੈਕ ਨਾਕਾ ਬਲੋ ਹਾਈਵੇਅ 'ਤੇ ਲੱਗਾਇਆ ਸੀ ਜਿੱਥੇ ਚੈਕਿੰਗ ਕਰਾਸ ਇੱਕ ਵੈਗਨਰ ਗੱਡੀ ਨੰਬਰ ਪੀਵੀ05ਏਆ 0472 ਜੀ ਜੀ ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਜਿਹੜਾ ਇੱਕ ਕਿੱਟ ਬੈਗ ਮਿਲਦਾ ਹੋਇਆ ਜੀ ਜਿਸ ਵਿੱਚ 19 ਲੱਖ ਹਾਂਜੀ ਜਾ ਜੋ 655 ਰੁਪਏ ਹਾਂਜੀ ਠੀਕ ਹੈ ਜੋ ਇਹ ਕੈਸ਼ ਜਿਹੜਾ ਅਸੀਂ ਲੈ ਕੇ ਜਾ ਰਹੇ ਸੀ ਅਮਿਤ ਕੁਮਾਰ ਅਨੰਦ ਕੁਮਾਰ ਅਤੂਦੀ ਬੋਲੀ ਠੀਕ ਹੈ ਜੀ ਇਹ ਫੋਸਪੋਰ ਕੈਂਟ ਦੇ ਕਰਨ ਵਾਲੇ ਨੇ ਠੀਕ ਹੈ ਕੋਈ ਇਸ ਬਾਰੇ ਕੋਈ ਆਪਣਾ ਕੋਈ ਕਾਗਜ਼ਪੱਤਰ ਨਹੀਂ ਪੇਸ਼ ਕਰ ਸਕੀ ਹਾਂ ਕਿ ਇਹ ਪੈਸਾ ਜਿਹੜਾ ਕਿਸ ਬੈਂਕ ਤੋਂ ਆਇਆ ਜਾਂ ਕਿਸ ਪਰਪਜ਼ ਦਾ ਹੈਗਾ ਹੂੰ ਜਿਸ ਵਜ੍ਹੀ ਅਸੀਂ ਜੋ ਇਨਕਮ ਟੈਕਸ ਆਫੀਸਰ ਨੂੰ ਰਾਦਰੇ ਨੋਟ ਕਰਵਾਇਆ ਸੀ ਜੀ ਪਰ ਉਹਨਾਂ ਦੇ ਅਜੇ ਤੱਕ ਕੋਈ ਆਫੀਸਰ ਨਹੀਂ ਆਇਆ ਹੂੰ ਜੋ ਇਸ ਉੱਤੇ ਜੋ ਕਾਰਵਾਈ ਆ ਉਹ ਅਜੇ ਇਨਕਮ ਟੈਕਸ ਕੋਲ ਜਾ ਤਰੀਗਾ ਹੂੰ ਅਸੀਂ ਇਹਨਾਂ ਨੂੰ ਜਿਹੜਾ ਰਿਕਵਰੀ ਵੀ ਮੁਕਿਆਰ ਕਰਕੇ ਹੂੰ ਇੱਕ ਇਹ ਅਸੀਂ ਖਾਣੇ ਵਿੱਚ ਜਮਾ ਕਰਤਾ ਹੈ ਕੀ ਲੱਗਦਾ ਇਹ ਮਤਲਬ ਜੋਹੇ ਜਾਹੇ ਦਾ ਪੈਸਾ ਤਾਂ ਨਹੀਂ ਇਹ ਕੀ ਲੱਗਦਾ ਅੰਦਾਜ਼ਾ ਨਹੀਂ ਇਹੋ ਜੀ ਕੋਈ ਗੱਲ ਹਾਂਜੀ ਜੀ ਇਨਵੈਸਟੀਗੇਸ਼ਨ ਤੋਂ ਨਹੀਂ ਸਵਾਰਿਆ ਓਕੇ ਮਕਿਓ ਇਸ ਬਾਰੇ ਪੇਪਰ ਪੇਸ਼ ਕਰਨੇ ਕਿ ਜინა ਪੁਸ਼ਕਿਸ਼ ਤੇ ਦੱਸਿਆ ਸੀ ਕਿ ਅਸੀਂ ਫਰੋਜਪੁਰ ਤੋਂ ਜੋ ਕਣ ਦੀ ਸਪਲਾਈ ਕਰਦੇ ਵਕਫਰ ਫਲੋਰ ਮਿਲਨ ਦੇ ਨਾਲ ਵਿੱਚ ਜੀ ਜੀ ਇਹ ਉਹਨਾਂ ਤੋਂ ਕਲੈਕਸ਼ਨ ਕਰਕੇ ਲੈ ਕੇ ਆਏ ਠੀਕ ਹੈ ਜੀ ਕਿੱਤਰੋ ਜਾ ਰਹੇ ਸੀ ਜਲੰਧਰ ਨੂੰ ਜਲੰਧਰ ਨੂੰ ਜਾ ਰਹੇ ਆ ਕੀ ਬੰਦੇ ਜਿਹੜੇ ਦੋ ਜਣ ਜਿਨ੍ਹਾਂ ਤੋਂ ਬਰਾਮਤ ਹੋਇਆ ਕੈਸ਼ ਹਾਂਜੀ ਉਹ ਬੰਦੇ ਆਪਣੇ ਕੋਲ ਹੈ ਮੈਂ ਜੀ ਉਹ ਬੰਦੇ ਅਸੀਂ ਮੌਕੇ ਤੇ ਰੀਲੀਜ਼ ਕਰ ਦੁੱਤੇ ਜੀ ਉਹਨਾਂ ਦਾ ਕੈਸ਼ ਜਮ੍ਹਾਂ ਕਰ ਲਿਆ ਜਬਤ ਕਰ ਲਿਆ 嗯。<Okay. S 2> okay.